ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਕਰੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ ਉਹੀ ਮੁੱਦੇ ਤੇ, ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਬਾਰੇ। ਤੇ ਕਈ ਹੁਣ ਉੱਦਾਂ ਦੇ ਬੰਦੇ, ਜਿਵੇਂ 2-3 ਦਿਨ ਹੋ ਗਏ ਆ, ਤੇ ਜਿਵੇਂ ਇੱਕ ਆਹ ਹਰਜੀਤ ਸਿੰਘ ਰਸੂਲਪੁਰ ਵਾਲੇ, ਇਹ ਬੰਦੇ ਦੀ ਕੀ ਆ ਦੇਣ ਪੰਜਾਬ ਨੂੰ? ਕੀ ਚਾਹੁੰਦਾ ਇਹ ਪੰਜਾਬ ਨੂੰ? ਕਦੇ ਇਹ ਬੰਦੇ ਨੇ ਪੰਜਾਬ ਦੇ ਹੱਕਾਂ ਦੀ ਕਦੇ ਗੱਲ ਨਹੀਂ ਕੀਤੀ। ਜਿੱਥੇ ਕੋਈ ਚੰਗਾ ਕੰਮ ਹੁੰਦਾ, ਪੰਜਾਬ ਦੀ ਬਿਹਤਰੀ ਲਈ ਕੰਮ ਹੁੰਦਾ ਕੋਈ, ਇਹ ਬੰਦਾ ਕਦੇ ਪੰਜਾਬ ਦੇ ਬਾਰੇ ਚੰਗਾ ਨਹੀਂ ਬੋਲਦਾ। ਤੇ ਉੱਦਾਂ ਦੇ ਪੋਡਕਾਸਟਾਂ ਵਾਲੇ ਆ ਜਿਹੜੇ ਇਹ ਬੰਦੇ ਨੂੰ ਸੱਦ ਕੇ ਬੁਲਾਉਂਦੇ ਆ। ਤੇ ਹੋਰ ਵੀ ਕਈ ਬੰਦੇ ਪੰਜਾਬ ਦੇ ਜਿਵੇਂ ਨਾਮੀ ਚਿਹਰੇ ਹੋ ਗਏ ਆ, ਜਿਵੇਂ ਹੁਣ ਬੱਬੂ ਮਾਨ ਆ, ਭਾਈ ਢੱਡਰੀਆਂ ਵਾਲੇ ਜੀ ਆ, ਤੇ ਉਹਨਾਂ ਨੂੰ ਤਾਂ ਮਾੜਾ ਮੋਟਾ ਸੋਚ ਸਮਝ ਕੇ ਬੋਲਣਾ ਚਾਹੀਦਾ ਨਾ। ਨਿੱਜੀ ਜ਼ਿੰਦਗੀ ਠੀਕ ਆ, ਆਪਦੇ ਘਰੇ ਬੰਦਾ ਜਿਹੜਾ ਕੋਈ ਮਰਜ਼ੀ ਕਰੀ ਜਾਵੇ, ਪਰ ਜਿਵੇਂ ਵੀਡੀਓ ਹੁਣ ਉਹ ਜਿਹੀਆਂ ਗੰਦੀਆਂ ਮੰਦੀਆਂ ਚੜ੍ਹਾਉਣੀਆਂ, 3-3, 4-4 ਸਾਲਾਂ ਦੇ ਜਵਾਕ ਇੱਦਾਂ ਦੀਆਂ ਵੀਡੀਓ ਦੇਖੀ ਜਾਂਦੇ ਅੱਜ ਕੱਲ੍ਹ, ਫੋਨ ਦੇ ਵਿੱਚ ਵੜ ਜਾਂਦੇ ਉਹ। ਤੇ ਫੇਰ ਆਪਾਂ ਕਹਿ ਦਿੰਦੇ ਵੀ 12-12, 13-13 ਸਾਲਾਂ ਦੇ ਜਵਾਕ ਵਿਆਹ ਕਰਾਈ ਜਾਂਦੇ ਆ। ਕਾਰਨ ਇਹੀ ਆ, ਜਦੋਂ ਇੰਨਾ ਗੰਦ ਮੰਦ ਵੇਖੀ ਜਾਣਾ ਉਹਨਾਂ ਨੇ, ਤੇ ਫਿਰ ਆਪੇ 12-12, 13-13 ਸਾਲਾਂ ਦੇ ਜਵਾਕਾਂ ਨੇ ਵਿਆਹ ਕਰਾਉਣੇ ਹੀ ਆ। ਤੇ ਮੈਂ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਅੱਗੇ, ਤੇ ਇੱਕ ਆ ਮੀਕਾ, ਤੂੰ ਉੱਦਾਂ ਦੇ ਕਲਚਰ ਦੇ ਵਿੱਚ ਰਹਿਣਾ, ਤੈਨੂੰ ਉੱਦਾਂ ਦਾ ਕਲਚਰ ਪਸੰਦ ਹੈ। ਇਹ ਪੰਜਾਬ ਆ ਯਾਰ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਕੰਜਰਾਂ ਦੀ ਧਰਤੀ ਨਹੀਂ ਗੀ, ਇਹ ਗੰਦ ਪਾਉਣ ਵਾਲਿਆਂ ਦੀ ਧਰਤੀ ਨਹੀਂ ਗੀ, ਇਹ ਗੁਰੂਆਂ ਦੀ ਧਰਤੀ ਹੈ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਉੱਦਾਂ ਦੇ ਬੰਦੇ ਆ, ਤੇ ਨਾ ਤੁਸੀਂ ਲੱਤਾਂ ਖਿੱਚੋ। ਜੇ ਉਹ ਬੰਦੇ ਨੇ ਇੰਨਾ ਵਧੀਆ ਕੰਮ ਕੀਤਾ ਆ, ਤੁਹਾਨੂੰ ਹੁਣ ਐਟੋਮੈਟਿਕ ਹੀ ਪਤਾ ਲੱਗ ਜਾਣਾ ਕਿੰਨੀ ਰੋਕ ਲੱਗ ਜਾਣੀ ਹੈ ਗੰਦ ਦੇ ਉੱਤੇ। ਵੀਡੀਓ ਹੁਣ ਐਟੋਮੈਟਿਕ ਹੀ ਕਈ ਕੁੜੀਆਂ ਅੱਡੀਆਂ। ਨਾਲੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਪਹਿਲਾਂ ਦੱਸਿਆ ਸੀਗਾ, ਸਮਝਾਇਆ ਸੀਗਾ ਸਾਰਿਆਂ ਨੂੰ ਵੀ ਹਟ ਜਾਓ, ਹਟ ਜਾਓ। ਉਹਦੇ ਕਹਿਣ ਦੇ ਬਾਵਜੂਦ ਵੀ ਹਟੀਆਂ ਨਹੀਂ, ਤੇ ਫੇਰ ਬਈ ਅਗਲੇ ਨੇ ਸੋਧਾ ਤਾਂ ਫਿਰ ਲਾਉਣਾ ਹੀ ਸੀ। ਪਰ ਹੁਣ ਆਏਂ ਆ, ਜਿਹੜਾ ਹੁਣ ਪੰਜਾਬ ਦੇ ਵਿੱਚ ਐਦਾਂ ਗੰਦ ਪਾਊਗਾ, ਫਿਰ ਆਏਂ ਸਿੰਘਾਂ ਨੇ ਤੇ ਜਾਗੋ ਨਿਕਲਣੀ ਹੈ ਫਿਰ। ਤੇ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।